ਸੋਚ ਕੇ ਚੱਲੋ ਕਿ ਗਲਤ ਅਨਸਰ ਦੇ ਨਾਲ ਨਹੀਂ ਕਿਤੇ ਜਾਣਾ। ਕੁਝ ਜਦੋਂ ਗਲਤ ਅਨਸਰ ਦੇ ਨਾਲ ਬਹੋਗੇ, ਮਾੜੀ ਆ, ਇਹ ਚੀਜ਼ ਦਾ ਮਤਲਬ ਅੰਤ ਮਾੜਾ ਵਾ। ਤੇ ਆਪਾਂ ਨੂੰ ਕਈ ਵਾਰੀ ਲੱਗਦਾ ਨਾ ਵੀ ਕਿਸੇ ਕੋਈ ਦੂਜਾ ਲੜਕਾ ਕਰ ਰਿਹਾ, ਦੂਜੀ ਗਲੀ ਮੁਹੱਲੇ ਦਾ ਕਰ ਰਿਹਾ। ਇੱਕ ਤੇ ਮੇਰਾ ਵੀਰ ਤੁਹਾਡੇ ਕੋਲ ਬੇਨਤੀ ਕਰ ਰਿਹਾ ਵਾਂ ਕਿ ਤੁਸੀਂ ਨਜ਼ਦੀਕ ਦੇ ਸਕਦੇ ਹੋ, ਤੁਹਾਡਾ ਨਾਮ ਪਤਾ ਸਭ ਕੁਝ ਗੁਪਤ ਰੱਖਿਆ ਜਾਊਗਾ। ਤੁਸੀਂ ਬੇਝਿਜਕ ਹੋ ਕੇ ਇਹ ਸੋਚਣਾ ਵੀ ਕਰੋ ਕਿ ਮੈਂ ਉੱਥੇ ਪੁਲਿਸ ਸਟੇਸ਼ਨ ਜਾ ਕੇ ਨਿਯਮਾਂ ਬਾਰੇ ਦੱਸੂਗਾ, ਜਿਹੜੇ ਨਵੇਂ ਨਿਯਮ ਬਣੇ ਆ ਉਹਨਾਂ ਬਾਰੇ ਦੱਸਣਗੇ। ਕਿ ਕੋਈ ਉਪਰਾਲਾ ਕਰੀਏ ਕਿ ਤੁਹਾਨੂੰ ਨਸ਼ਿਆਂ ਬਾਰੇ ਕੋਈ ਜਾਗਰੂਕ ਕਰੀਏ ਕਿ ਨਸ਼ੇ ਬਹੁਤ ਮਾੜੀ ਚੀਜ਼ ਨੇ। ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਮੈਂ ਕਿ ਬੱਚਿਓ, ਸਟਾਰਟਿੰਗ ਆਪਣੀ ਜਿਹੜੀ ਆਪਣੀ ਲਾਈਫ ਆ, ਇਹਦੀ ਸਟਾਰਟਿੰਗ ਹੁੰਦੀ ਆ ਪਾਰਟੀਆਂ ਤੋਂ। ਪਾਰਟੀਆਂ ਜਦੋਂ ਆਪਾਂ ਬੀਅਰ ਪੀਂਦੇ ਹੋ, ਜਿਹੜਾ ਦਾਰੂ ਆ ਉਹ ਵੀ ਪਹਿਲਾਂ ਬਹੁਤ ਜ਼ਿਆਦਾ ਮਾੜੀ ਗਿਣੀ ਜਾਂਦੀ, ਹੁਣ ਵੀ ਮਾੜੀ ਆ, ਪਰ ਉਹ ਵੀ ਇਸ ਤਰ੍ਹਾਂ ਹੀ ਘਰ ਉਜਾੜ ਦਿੰਦੀ ਸੀ। ਇਸ ਤਰ੍ਹਾਂ ਡਰਿੰਕ ਆਪਣੀ ਜਦੋਂ ਆਪਾਂ ਸਟਾਰਟ ਕਰਦੇ ਹਾਂ ਪਹਿਲਾਂ ਬੀਅਰ ਤੋਂ, ਤੇ ਬੀਅਰ ਤੋਂ ਸਟਾਰਟ ਹੁੰਦੀ ਹੁੰਦੀ ਫਿਰ ਆਪਾਂ ਗਾਂਹ ਮੁੜ ਕੇ ਕੋਈ ਨਸ਼ਾ ਕਰਨ ਲੱਗਦਾ, ਕਦੀ ਕੋਈ ਕੁਛ ਕਰਨ ਲੱਗਦਾ, ਤੇ ਫਿਰ ਚਿੱਟੇ ਦੇ ਐਂਡ ਹੋ ਜਾਂਦਾ। ਤੇ ਮੈਂ ਕਿ ਆਪਾਂ ਕਿਸੇ ਅਣਜਾਣ ਬੰਦੇ ਨਾਲ, ਕਿਸੇ ਨੂੰ ਕੋਈ ਆਪਣਾ ਗਲੀ ਮੁਹੱਲੇ ਦਾ ਕੋਈ ਵਾਕਫ, ਉਹ ਆਪਾਂ ਨੂੰ ਪਤਾ ਹੋਵੇ ਕਿ ਉਹ ਨਸ਼ਾ ਕਰਦਾ ਵਾ, ਤੇ ਉਹ ਕਿਸੇ ਵੇਲੇ ਆਪਾਂ ਨੂੰ ਕਹਿ ਦਿੰਦਾ ਵੀ ਆਪਣੀ ਏਜ ਥੋੜ੍ਹੀ ਕੁ ਛੋਟੀ, ਤੁਹਾਡੀ ਏਜ ਜਿਵੇਂ ਥੋੜ੍ਹੀ ਛੋਟੀ ਵਾਲੇ, ਤੁਹਾਨੂੰ ਕਿਸੇ ਵੇਲੇ ਕਹਿ ਦਿੰਦਾ ਵੀ ਯਾਰ ਦੋਸਤ ਆਪਾਂ ਬਾਜ਼ਾਰ ਤੱਕ ਹੋ ਕੇ ਆਈਏ।
ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਤੇ ਪਿਆਰੇ ਬੱਚਿਓ, ਗੁੱਡ ਮਾਰਨਿੰਗ। ਅੱਜ ਜੋ ਵੀ ਤੁਹਾਡੇ ਕੋਲ ਸਟਾਫ ਚੱਲ ਕੇ ਆਇਆ, ਇਹ ਇੱਕ ਪਲੇਟਫਾਰਮ ਹੁੰਦਾ ਸਾਡਾ ਸਟੂਡੈਂਟ ਦਾ। ਜਿਹੜੇ ਬੱਚੇ ਛੋਟੇ ਆ, ਇਹ ਸਮਝਦੇ ਫਿਊਚਰ ਆ, ਇਹ ਸਾਡੇ ਆਉਣ ਵਾਲੇ ਭਵਿੱਖ ਹੈ। ਤੇ ਜੇ ਅਸੀਂ ਇਸ ਪੀੜ੍ਹੀ ਤੋਂ ਜਾਗਰੂਕ ਕਰਨਾ ਸ਼ੁਰੂ ਕਰ ਦਈਏ ਨਾ, ਤੇ ਬਹੁਤ ਵੱਡੀ ਇੱਕ ਪਹਿਲ ਕਦਮੀ ਹੋਏਗੀ ਕਿ ਸਾਨੂੰ ਛੋਟੀ ਉਮਰੇ ਹੀ ਸਿੱਖਣਾ ਮਿਲ ਜਾਵੇ, ਸਿੱਖਿਆ ਮਿਲ ਜਾਵੇ, ਜਾਂ ਅਸੀਂ ਛੋਟੀ ਉਮਰ 'ਚ ਜਿਹੜੀ ਸਟੈਪ ਸਿੱਖ ਲਈਏ, ਜਿਹੜੀ ਵੀ ਟ੍ਰੇਨਿੰਗ ਲੈ ਲਈਏ, ਉਹ ਜ਼ਿੰਦਗੀ ਭਰ ਨਹੀਂ ਭੁੱਲਦੀ। ਹੁਣ ਬਹੁਤ ਸਾਰੀ ਗੱਡੀਆਂ ਆਟੋ ਗੇਅਰ ਆ ਗਈਆਂ। ਇਹਦਾ ਮਤਲਬ ਇਹ ਥੋੜ੍ਹੀ ਕਿ ਉਹਨਾਂ ਸਪੀਡ, ਜਿਸ ਗੱਡੀ ਦੀ ਸਪੀਡ ਜ਼ਿਆਦਾ, ਉਹ ਆਪਾਂ ਅਲਾਓ ਨਹੀਂ। ਬੱਚੇ ਆ, ਉਹ ਬੱਚੇ ਮਾਂ ਪਿਓ ਨੂੰ ਕਹਿ ਰਹੇ ਸਾਨੂੰ ਇਲੈਕਟ੍ਰਿਕ ਜਿਹੜਾ ਸਕੂਟਰ ਲੈ ਦਿਓ, ਤੇ ਉਹ ਇਲੈਕਟ੍ਰਿਕ ਸਕੂਟਰ ਜਿਹੜਾ ਵਾ, ਉਹ ਐਕਟਿਵਾ ਤੋਂ ਤੇਜ਼। ਅਸੀਂ ਜਿਹੜਾ ਸਕੂਟਰ ਲੈ ਲਿਆ, ਸਕੂਟਰ ਹਾਈ ਸਪੀਡ ਸਕੂਟਰ ਆਪਾਂ ਨਹੀਂ ਚਲਾ ਸਕਦੇ, ਆਪਾਂ ਲੋ ਸਪੀਡ ਚਲਾ ਸਕਦੇ ਆ। ਜਿਹੜੇ ਦੋ ਟਾਈਪ ਦੇ ਸਕੂਟਰ ਨੇ ਇਲੈਕਟ੍ਰਿਕ ਦੇ ਵਿੱਚ, ਇੱਕ ਆ ਲੋ ਦੀਆਂ YouTube ਤੇ Facebook ਤੇ, ਉਹਦੇ ਵਿੱਚ ਜਿਹੜੇ ਕੁਐਸਚਨ ਆਉਂਦੇ ਉਹ ਕੀ ਕਹਿੰਦੇ ਆ ਕਿ ਸਰ, ਸਾਡਾ ਬੱਚਾ 18 ਸਾਲ ਦਾ ਹੋ ਗਿਆ, ਉਹਨੂੰ ਬਾਈਕ ਅਲਾਉਡ ਹੈ? ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਬੱਚਾ 18 ਸਾਲ ਦਾ ਹੋ ਗਿਆ, ਉਹਦੇ ਉੱਤੇ ਕਾਰਵਾਈ ਨਹੀਂ ਹੋਏਗੀ, ਲੇਕਿਨ ਉਹਨੂੰ 5000 ਰੁਪਇਆ ਫਾਈਨ ਜ਼ਰੂਰ ਹੋਏਗਾ। ਤੁਸੀਂ ਐਕਟਿਵਾ ਵੀ ਚਲਾ ਸਕਦੇ ਹੋ, ਤੁਸੀਂ ਆ ਸਪਲੈਂਡਰ ਵੀ ਚਲਾ ਸਕਦੇ ਹੋ, ਤੁਸੀਂ ਗੱਡੀ ਵੀ ਚਲਾ ਸਕਦੇ ਹੋ।
ਕੋਈ ਵੀ ਬੱਚਾ ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਆ, ਜਿਹਦਾ ਕੋਲ ਲਰਨਿੰਗ ਲਾਇਸੈਂਸ ਹੈ, ਉਹ 50 ਸੀਸੀ ਤੱਕ ਵਹੀਕਲ ਚਲਾ ਸਕਦਾ। ਲਰਨਿੰਗ ਲਾਇਸੈਂਸ ਉੱਪਰ ਵੇਖੋ ਮੈਡਮ, ਸਾਡਾ ਲਾਇਸੈਂਸ ਬਣ ਗਿਆ। ਟੀਚਰ ਸਾਹਿਬਾਨ, ਸਾਡਾ ਸਕੂਲ ਪ੍ਰਬੰਧਕ ਜਿਹੜਾ ਉਹ ਵੀ ਇਸ ਗੱਲੋਂ ਚਿੰਤਤ ਨੇ ਕਿ ਸਾਡੇ ਬੱਚੇ ਜਿਹੜੇ ਆ ਪਿਛਲੇ 2-4 ਸਾਲਾਂ ਦੇ ਵਿੱਚ ਜਿਹੜੀ ਸਾਡੀ ਬੈਠ ਜਾਂ ਲੇਟ ਹੋ ਗਏ, ਅੱਗੇ 5 ਮਿੰਟ ਪਹਿਲਾਂ ਹੀ ਲੇਟ ਹੋ ਗਏ। ਉਹ ਲੇਟ ਨੂੰ ਕਵਰ ਕਰਨ ਵਾਸਤੇ ਆਪਾਂ ਤੇਜ਼ ਚਲਾਵਾਂਗੇ ਤੇ ਤੇਜ਼ ਦੇ ਵਿੱਚ ਸਾਨੂੰ ਰੈੱਡ ਲਾਈਟ ਦਿਖਦੀ ਹੋਊਗੀ, ਉਹ ਵੀ ਆਪਾਂ ਕ੍ਰਾਸ ਕਰਾਂਗੇ। ਅਸੀਂ ਕਰਾਂਗੇ। ਸਾਨੂੰ ਥੋੜ੍ਹੀ ਜਿਹੀ ਟ੍ਰੈਫਿਕ ਵੀ ਜਿਹੜੀ ਬਹੁਤ ਜ਼ਿਆਦਾ ਲੱਗੇਗੀ ਫਿਰ ਸਾਡੇ ਵਿੱਚ ਕੀ
ਰੂਬਰੂ ਕਰ ਸਕੀਏ। ਤੇ ਸਾਡੇ ਇੰਚਾਰਜ ਟ੍ਰੈਫਿਕ ਨੇ ਬਹੁਤ ਵਧੀਆ ਗੱਲਾਂ ਤੇ ਬਹੁਤ ਵਧੀਆ ਸੁਝਾਅ ਉਹਨਾਂ ਨੇ ਤੁਹਾਨੂੰ ਦੱਸੇ ਆ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਉਹਨਾਂ ਸੁਝਾਵਾਂ ਦੀ ਕਦਰ ਕਰਦੇ ਹੋਏ ਤੇ ਆਪਣੀ ਉਸ ਮੁਤਾਬਕ ਰੂਲ ਨੂੰ ਫੋਲੋ ਕਰੋਗੇ ਤੇ ਜੋ ਵੀ ਉਹਨਾਂ ਨੇ ਕਿਹਾ ਵਾ ਉਸ ਮੁਤਾਬਕ ਤੇ ਤੁਸੀਂ ਚੱਲੋਗੇ। ਤੇ ਸੈਕਿੰਡ ਗੱਲ ਡਰੱਗ ਦੀ ਆ। ਇਹ ਬਹੁਤ ਹੀ ਸਾਡਾ ਇਹ ਭਿਆਨਕ ਵਿਸ਼ਾ ਹੁਣ ਸਾਡੇ ਸਮਾਜ ਵਿੱਚ ਬਣ ਚੁੱਕਾ ਹੈ। ਡਰੱਗ ਚਾਹੇ ਉਹ ਛੋਟੀ ਬੀਅਰ ਤੋਂ ਸ਼ੁਰੂ ਹੋ ਕੇ ਤੇ ਹੀਰੋਇਨ ਤੇ ਆਈਸ ਤੋਂ ਤੇ ਹੁਣ ਤੇ ਬਹੁਤ ਬਹੁਤ ਵੱਡੇ ਜਿਹੜੇ ਡਰੱਗ ਉਹ ਆ ਚੁੱਕੇ ਆ। ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਵੀ ਹੁੰਦਾ ਹੈ। ਤੇ ਇਹ ਜੋ ਬੀਅਰ ਤੋਂ ਸ਼ੁਰੂ ਹੁੰਦਾ ਹੈ, ਕਿਉਂਕਿ ਆਹ ਜਿਹੜੀ ਹੁਣ ਤੁਹਾਡੀ ਉਮਰ ਹੈ, ਇਹ ਇਸ ਉਮਰ ਦੇ ਵਿੱਚ ਆਮ ਅਸੀਂ ਕਹਿ ਦਿੰਦੇ ਵੀ ਚਲੋ ਯਾਰ ਬੀਅਰ ਲੈ ਲਓ, ਤੇ ਬੀਅਰ ਅਲਟੀਮੇਟਲੀ ਸਟਾਰਟਿੰਗ ਪੁਆਇੰਟ ਹੁੰਦਾ ਹੈ ਅਲਕੋਹਲ ਦਾ। ਤੇ ਸਾਨੂੰ ਜ਼ਰੂਰ ਦਿਓ ਥਾਣੇ, ਅਸੀਂ ਡਰੱਗ ਵੇਚਣਾ ਤੇ ਆਪਣੀਆਂ ਪ੍ਰਾਪਰਟੀਆਂ ਬਣਾਉਣੀਆਂ ਤੇ ਤੁਹਾਡੀਆਂ ਪ੍ਰਾਪਰਟੀਆਂ ਇਹਨਾਂ ਨੇ ਉਜਾੜ ਦੇਣੀਆਂ। ਤੇ ਅਲਟੀਮੇਟਲੀ ਸਕੂਲ ਦੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਹਾਂ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਧੰਨਵਾਦ ਜੀ, thank you.
ਪਹੁੰਚੇ ਸਰਦਾਰ ਪਰਮਜੀਤ ਸਿੰਘ ਜੀ ਐਸਐਚਓ, ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਨਾਲ ਆਏ ਹੋਰ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਸਵਾਗਤ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਬਹੁਤ ਹੀ ਅਹਿਮ ਜਾਣਕਾਰੀ ਹੈ, ਕਿਉਂਕਿ ਜਦੋਂ ਕਹਿੰਦੇ ਨਾ ਜਾਨ ਹੈ ਤੇ ਜਹਾਨ ਹੈ। ਸੋ ਇਹ ਜਿਹੜੇ ਟੌਪਿਕ ਅੱਜ ਤੁਹਾਡੇ ਨਾਲ ਡਿਸਕਸ ਕੀਤੇ ਗਏ ਆ ਬੇਟਾ, ਇਹ ਸਿੱਧਾ ਤੁਹਾਡੇ ਜਾਨ ਨਾਲ ਹੀ ਰਿਲੇਟਡ ਹੈ, ਕਿਉਂਕਿ ਜਿਹੜੀ ਤੁਹਾਡੀ ਏਜ ਹੈ, ਜਿਹੜੇ ਟਾਰਗੇਟ ਨੂੰ ਅੱਜ ਉਹ ਰੂਬਰੂ ਹੋ ਰਹੇ ਹੈ, ਤੁਹਾਡੀ ਟੀਨ ਏਜ ਹੈ। ਟੀਨ ਏਜ ਜਿਹੜੀ ਹੁੰਦੀ ਹੈ ਬੜੀ ਨਾਜ਼ੁਕ ਏਜ ਹੁੰਦੀ ਹੈ, ਜਿਹਦੇ 'ਚ ਅਸੀਂ ਬੱਚੇ ਵੀ ਨਹੀਂ ਕਹਿ ਸਕਦੇ ਤੇ ਵੱਡੇ ਵੀ ਨਹੀਂ ਕਹਿ ਸਕਦੇ। ਜਿਹੜੀ ਏਜ ਦੀ ਉਹ ਗੱਲ ਕਰ ਰਹੇ 16 ਤੋਂ 18, ਮੇਰੇ ਖਿਆਲ 'ਚ ਜ਼ਿਆਦਾਤਰ ਬੱਚੇ ਇਸੀ ਏਜ ਦੇ ਸਾਡੇ ਕੋਲ ਬੈਠੇ ਨੇ। ਇਸ ਏਜ 'ਚ ਬੇਟਾ ਇਹ ਬਹੁਤ ਜ਼ਿਆਦਾ ਬੱਚਿਆਂ ਵਿੱਚ ਹੋ ਜਾਂਦਾ ਕਿ ਦੇਖੋ ਦੇਖੀ ਅਸੀਂ ਕਈ ਕੰਮ ਅਜਿਹੇ ਕਰ ਜਾਂਦੇ ਜਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ। ਸੋ ਬੜੇ ਹੀ ਬੱਚਿਆਂ ਦੇ ਲੈਵਲ ਤੇ ਆ ਕੇ ਬੱਚਿਆਂ ਦਾ ਧਿਆਨ ਇਹੋ ਜਿਹੀ ਗੱਲਾਂ ਵੱਲ ਦਵਾਇਆ ਹੈ ਜਿਹੜੀ ਕਿ ਅੱਜ ਦੇ ਦੌਰ 'ਚ ਬਹੁਤ ਹੀ ਅਹਿਮ ਹੋ ਚੁੱਕੀਆਂ ਨੇ। ਬਹੁਤ ਹੀ ਵਧੀਆ ਨੇ। ਲਾਗਲੇ ਜਿੰਨੇ ਵੀ ਸਕੂਲ ਨੇ, ਮੈਂ ਕਹਿਣਾ ਚਾਹਾਂਗੀ ਸਾਡੇ ਬੱਚੇ ਉਹਨਾਂ ਸਾਰਿਆਂ ਤੋਂ ਬਹੁਤ ਵਧੀਆ ਨੇ, ਡਿਸਿਪਲਿਨ ਨੇ। ਔਰ ਮੈਂ ਉਹਨਾਂ ਨੂੰ ਯਕੀਨ ਦਵਾਉਂਦੀ ਹਾਂ ਕਿ ਜਿਹੜੇ ਵੀ ਪ੍ਰੋਮਿਸਸ ਅੱਜ ਤੁਸੀਂ ਉਹਨਾਂ ਕੋਲੋਂ ਲਏ ਕਿ ਉਹ ਨਾ ਤਾਂ ਡਰੱਗਸ 'ਚ ਪੈਣਗੇ ਔਰ ਨਾ ਹੀ ਟ੍ਰੈਫਿਕ ਰੂਲਸ ਨੂੰ ਭੰਗ ਕਰਨਗੇ। ਫੋਲੋ ਕਰੋਗੇ, ਆਪ ਵੀ ਫੋਲੋ ਕਰੋਗੇ ਔਰ ਆਪਣੇ ਨਾਲ ਦੇ ਬਾਕੀ ਆਪਣੇ ਭੈਣ ਭਰਾਵਾਂ ਨੂੰ ਆਪਣੇ ਆਪ।
ਲੜਕੇ ਸਕੂਲ ਤੋਂ ਬੋਲ ਰਹੀ ਹਾਂ। ਅੱਜ ਸਾਡੇ ਸਕੂਲ ਵਿੱਚ ਥਾਣਾ ਬੀ ਡਿਵੀਜ਼ਨ ਦੇ SHO ਸਾਹਿਬ ਨਾਲ ਸਾਡੇ ਟ੍ਰੈਫਿਕ ਇੰਚਾਰਜ ਔਰ ਥਾਣਾ ਬੀ ਡਿਵੀਜ਼ਨ ਦੇ ਹੋਰ ਸਟਾਫ ਮੈਂਬਰ ਸਾਂਝ ਕੇਂਦਰ ਤੋਂ ਵੀ ਖਾਸ ਤੌਰ ਤੇ ਪਹੁੰਚੇ ਹਨ। ਉਹਨਾਂ ਨੇ ਅੱਜ ਸਾਡੇ ਵਿਦਿਆਰਥੀਆਂ ਨੂੰ ਟ੍ਰੈਫਿਕ ਦੇ ਰੂਲਸ ਬਾਰੇ, ਕੀ ਨਵੇਂ ਉਹਦੇ ਵਿੱਚ ਐਡੀਸ਼ਨ ਹੋਏ ਆ, ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਨੇ ਡਰੱਗ ਅਬਿਊਜ਼, ਜੋ ਬਹੁਤ ਜ਼ਿਆਦਾ ਅੱਜਕੱਲ ਸਾਡੇ ਪੂਰੇ ਸਿਟੀ 'ਚ ਵੀ, ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਡਰੱਗ ਦੀ ਜਿਹੜੀ ਪ੍ਰੋਬਲਮ ਹੋ ਰਹੀ ਹੈ, ਉਸ ਬਾਰੇ ਵੀ ਬੱਚਿਆਂ ਨੂੰ ਸੁਚੇਤ ਕੀਤਾ ਹੈ। ਉਹਨਾਂ ਨੇ ਇਹ ਵੀ ਨਾਲ ਬੱਚਿਆਂ ਨੂੰ ਦੱਸਿਆ ਹੈ ਕਿ ਜਿਹੜੇ ਲਾਇਸੈਂਸ ਉਹ ਬਣਵਾਉਂਦੇ ਹਨ ਤੇ ਉਹਦੇ ਵਿੱਚ ਲਰਨਿੰਗ ਲਾਇਸੈਂਸ ਦੇ ਦੌਰਾਨ ਉਸ ਕਈ ਤਰ੍ਹਾਂ ਦੇ ਵਹੀਕਲ ਚਲਾਉਣਾ ਸ਼ੁਰੂ ਕਰ ਦਿੰਦੇ ਹਨ, ਉਹਨਾਂ ਨੂੰ ਨਹੀਂ ਚਲਾਉਣੇ ਚਾਹੀਦੇ, ਕਿਉਂਕਿ ਬਹੁਤ ਸਾਰੀਆਂ ਦੁਰਘਟਨਾਵਾਂ ਜਿਹੜੀਆਂ ਸੜਕ ਦੁਰਘਟਨਾਵਾਂ 'ਚ ਵਾਧਾ ਹੋ ਰਿਹਾ ਹੈ। ਸੋ ਸਾਡੇ ਜਿਹੜੇ ਬੱਚੇ ਨੇ, ਜੇਕਰ ਉਹ ਪਹਿਲ ਦੇ ਆਧਾਰ ਤੇ ਉਹਨਾਂ ਵੱਲ ਅਸੀਂ ਧਿਆਨ ਦੇਵਾਂਗੇ ਤੇ ਇਹ ਜਿਹੜਾ ਹੈ ਇਹਨਾਂ ਤੇ ਕਾਫੀ ਤੌਰ ਤੇ ਠੱਲ ਪਾਈ ਜਾ ਸਕਦੀ ਹੈ। ਸੋ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਖਾਸ ਤੌਰ ਤੇ ਟ੍ਰੈਫਿਕ ਇੰਚਾਰਜ ਔਰ ਸਾਂਝ ਕੇਂਦਰ ਤੋਂ ਜਿੰਨਾ ਵੀ ਸਟਾਫ ਸਾਡੇ ਕੋਲ ਪਹੁੰਚਿਆ ਹੈ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਅਸੀਂ ਵੀ ਭਰੋਸਾ ਦਵਾਉਂਦੇ ਹਾਂ ਕਿ ਸਾਡੇ ਬੱਚੇ ਜਿਹੜੇ ਹਨ ਇਹਨਾਂ ਟ੍ਰੈਫਿਕ ਨਿਯਮਾਂ ਨੂੰ ਜ਼ਰੂਰ ਪਾਲਣਾ ਕਰਨਗੇ ਤੇ ਡਰੱਗਸ ਤੋਂ ਦੂਰ ਰਹਿਣਗੇ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਸੈਮੀਨਾਰ ਲੱਗਦੇ ਰਹਿਣੇ ਚਾਹੀਦੇ?
ਹਾਂਜੀ, ਬਿਲਕੁਲ, ਇਹੋ ਜਿਹੇ ਸੈਮੀਨਾਰ ਲੱਗਦੇ ਰਹਿਣੇ ਚਾਹੀਦੇ ਨੇ, ਕਿਉਂਕਿ ਟੀਚਰਸ ਆਪਣੇ ਵੱਲੋਂ ਤਾਂ ਪੂਰਾ ਬੱਚਿਆਂ ਨੂੰ ਗਿਆਨ ਦਿੰਦੇ ਨੇ, ਪਰ ਜੇਕਰ ਟ੍ਰੈਫਿਕ ਇੰਚਾਰਜ ਆਪ ਆ ਕੇ ਇਹੋ ਜਿਹੀ ਗੱਲਾਂ ਬੱਚਿਆਂ ਨੂੰ ਦੱਸਦੇ ਆ ਤੇ ਉਹਦਾ ਇੰਪੈਕਟ ਜਿਹੜਾ ਬੱਚਿਆਂ ਤੇ ਜ਼ਿਆਦਾ ਹੁੰਦਾ ਹੈ। ਅਸੀਂ ਇਸ ਨਿਵੇਕਲੀ ਪਹਿਲ ਤੋਂ ਬਹੁਤ ਖੁਸ਼ ਹਾਂ। ਪਹਿਲੇ ਵੀ ਸਾਡੇ ਦਰਮਿਆਨ ਟ੍ਰੈਫਿਕ ਇੰਚਾਰਜ ਜਿਹੜੇ ਆ ਚੁੱਕੇ ਨੇ ਔਰ ਬੱਚਿਆਂ ਨੂੰ ਬਹੁਤ ਉਹਨਾਂ ਨੇ ਵਧੀਆ ਜਾਣਕਾਰੀ ਦਿੱਤੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਸਮੇਂ-ਸਮੇਂ ਸਿਰ ਉਹ ਇਸੇ ਤਰ੍ਹਾਂ ਦੇ ਸੈਮੀਨਾਰ ਜਿਹੜੇ ਲਗਾਉਂਦੇ ਰਹਿਣਗੇ।
ਹਾਂਜੀ ਸਰ, ਅੱਜ ਦਾ ਜਿਹੜਾ ਸੈਮੀਨਾਰ ਕਰਾਇਆ ਗਿਆ, ਉਹਦੇ ਬਾਰੇ।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਵਿੰਡ ਗੇਟ ਲੜਕੇ ਇੱਥੇ ਅਸੀਂ ਆਏ ਹਾਂ, ਜਿੱਥੇ ਸਾਡੇ ਨਾਲ ਸਾਂਝ ਕੇਂਦਰ ਥਾਣਾ ਬੀ ਡਿਵੀਜ਼ਨ ਦੀ ਸਾਰੀ ਟੀਮ ਤੇ ਟ੍ਰੈਫਿਕ ਇੰਚਾਰਜ ਸਰਦਾਰ ਦਲਜੀਤ ਸਿੰਘ, ਇਹਨਾਂ ਦੀ ਟੀਮ ਇੱਥੇ ਆਈ ਹੈ, ਜੋ ਸਾਡੇ ਵੱਲੋਂ ਇੱਥੇ ਡਰੱਗ ਨਾਲ ਰਿਲੇਟਡ ਤੇ ਟ੍ਰੈਫਿਕ ਨਾਲ ਰਿਲੇਟਡ ਜਿੰਨੇ ਵੀ ਸਾਰੇ ਸਮੱਸਿਆਵਾਂ ਸੀ, ਇਹਨਾਂ ਨੂੰ ਕਿਸ ਤਰ੍ਹਾਂ ਫੋਲੋ ਕਰਨਾ, ਉਹ ਸਾਰੇ ਅਸੀਂ ਜਾਣਕਾਰੀ ਇੱਥੇ ਬੱਚਿਆਂ ਨੂੰ ਦਿੱਤੀ ਆ ਤੇ ਜਿਹਤੋਂ ਉਹ ਕਾਫੀ ਪ੍ਰਭਾਵਿਤ ਹੋਏ ਆ ਤੇ ਸਾਡੇ ਨਾਲ ਉਹਨਾਂ ਨੇ ਬੱਚਿਆਂ ਨੇ ਵਾਅਦਾ ਵੀ ਕੀਤਾ ਕਿ ਅਸੀਂ ਟ੍ਰੈਫਿਕ ਨੂੰ ਮੇਨਟੇਨ ਕਰਨ ਲਈ, ਅਸੀਂ ਟ੍ਰੈਫਿਕ ਰੂਲ ਫੋਲੋ ਕਰਨ ਲਈ ਅਸੀਂ ਪੂਰੀ ਤਨਦੇਹੀ ਨਾਲ ਆਪਾਂ ਫੋਲੋ ਕਰਾਂਗੇ। ਤੇ ਸਾਡੇ ਵੱਲੋਂ ਇੱਥੇ ਬਕਾਇਦਾ ਟੀਚਰ ਨੂੰ ਵੀ ਤੇ ਸਟੂਡੈਂਟ ਜਿੰਨੇ ਇੱਥੇ ਆਏ ਆ, ਉਹਨਾਂ ਨੂੰ ਅਸੀਂ ਦੱਸਿਆ, ਡਰੱਗ ਬਾਰੇ ਅਵੇਅਰਨੈਸ ਦਿੱਤੀ ਆ ਤੇ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਸੈਮੀਨਾਰ ਹੈ, ਇਹ ਸਾਰਾ ਹੁਣ ਸਾਡਾ ਸਫਲ ਸੈਮੀਨਾਰ ਹੋ ਚੁੱਕਾ ਹੈ।
ਹਾਂਜੀ, ਅੱਜ ਦਾ ਜਿਹੜਾ ਸੈਮੀਨਾਰ ਕਰਾਇਆ ਗਿਆ ਸਕੂਲਾਂ ਦੇ ਵਿੱਚ, ਦੱਸੋ ਜੀ।
ਅੱਜ ਅਸੀਂ ਕੋਟ ਬਾਬਾ ਦੀਪ ਸਿੰਘ ਸਕੂਲ ਵਿੱਚ ਆਏ ਸੀਗੇ। ਇਹਦੇ ਵਿੱਚ ਸਾਡੇ ਸਾਂਝ ਕੇਂਦਰ ਵੱਲੋਂ ਤੇ ਐਸਐਚਓ ਬੀ ਡਵੀਜ਼ਨ ਸਾਹਿਬ ਵੱਲੋਂ ਇਹ ਡਰੱਗ ਦੇ ਐਡਿਕਟਰ ਜਿਹੜਾ ਹੈਗਾ ਸੀਗਾ, ਉਹ ਲਾਇਆ ਸੀ ਸੈਮੀਨਾਰ, ਤੇ ਅਸੀਂ ਟ੍ਰੈਫਿਕ ਰੂਲ ਬਾਰੇ ਲੋਕ ਬੱਚਿਆਂ ਨੂੰ ਜਾਗਰੂਕ ਕੀਤਾ ਔਰ ਬੱਚਿਆਂ ਦਾ ਜਿਹੜਾ ਰਿਸਪੌਂਸ ਸੀ ਬਹੁਤ ਵਧੀਆ ਮਿਲਿਆ। ਉਹਨਾਂ ਦੇ ਸਕੂਲ ਦਾ ਰਿਸਪੌਂਸ ਵੀ ਬਹੁਤ ਮਿਲਿਆ ਕਿ ਬੱਚਿਆਂ ਨੇ ਇੱਕ ਵਾਅਦਾ ਕੀਤਾ ਕਿ ਅਸੀਂ ਅੱਗੇ ਤੋਂ ਜਿਹੜੇ ਟ੍ਰੈਫਿਕ ਰੂਲ ਹੈ ਉਹਨੂੰ ਫੋਲੋ ਵੀ ਕਰਾਂਗੇ ਤੇ ਜਿਹੜਾ ਡਰੱਗ ਨਾਲ ਰਿਲੇਟਡ ਹੈਗੇ ਕੇਸ, ਉਹਨਾਂ ਵਿੱਚ ਉਹ ਛਡਾਉਣ ਦੀ ਵੀ ਕੋਸ਼ਿਸ਼ ਕਰਾਂਗੇ।
Like, share and subscribe our channel. Thank you.